ਸੁਪਰਮੈਨ।
ਪੇਟੀਆਂ ਲੈਣ ਆਏ ਆ ਤੇ Dera Road ਸੋਢੀ ਭਾਈ ਦੀ ਦੁਕਾਨ ਬਹੁਤ ਜ਼ਿਆਦਾ ਫੇਮਸ ਹੈਗੀ ਆ। ਲੋ ਜੀ, ਪੇਟੀਆਂ ਸਾਡੀਆਂ ਆ ਗਈਆਂ। ਦੇਖੋ ਕਿਆ ਸਾਡੇ ਸੋਢੀ ਭਾਈ ਹੈ। ਜੇ ਕਿਸੇ ਵੀ ਮੇਰਾ ਵੀਰ ਭਰਾ ਬਟਾਲੇ ਦੇਖ ਰਿਹਾ ਤੇ ਭਾਈ ਕੋਲ ਜ਼ਰੂਰ ਆਇਓ। ਸੋਢੀ ਭਾਈ, Address ਦੱਸ ਦਿਓ ਵੈਸੇ।
Raghav Sodhi and Company, JPN Road, Batala, near Rupa Complex.
ਹਾਂ ਲੋ ਜੀ, ਸੋਢੀ ਭਾਈ ਦੀ ਦੁਕਾਨ ਤੇ ਤੁਹਾਨੂੰ ਸਾਰਾ ਮਿਲ ਜੇਗਾ ਫਰੂਟ। ਦੇਖੋ ਪੈਕਿੰਗ ਤੇ ਰੀਜ਼ਨੇਬਲ ਪ੍ਰਾਈਸ 'ਚ ਮਿਲੇਗਾ। ਦੇਖੋ ਸਾਰਾ ਭਾਈ ਉਹਨਾਂ ਨੇ ਸਟਾਕ ਅੰਦਰ ਲਾ ਕੇ ਰੱਖਿਆ ਹੈ। ਹੈਪੀ ਦੀ ਵੀ ਬੋਤਲ ਆ, ਮਾਜ਼ਾ ਦੀ ਵੀ ਆ, 500 ਕੁਛ ਰੁਪਏ ਦੀ ਪਏਗੀ। ਮਦਦ ਕਰਾ ਰਹੇ ਨੇ ਸਾਡੀ। ਕੀ ਆ ਸੋਢੀ ਭਾਈ ਦੀ ਦੁਕਾਨ ਆ। ਆ ਥੱਲੇ ਨੰਬਰ ਲਿਖਿਆ ਹੈ, ਜੇ ਕਿਸੇ ਨੇ ਆਰਡਰ ਊਡਰ ਬੁੱਕ ਕਰਾਉਣਾ ਭਾਈ ਕਰਾ ਸਕਦਾ ਜੀ। ਅੱਗੇ ਬਹੁਤ ਵਧੀਆ ਲੱਗਿਆ ਭਾਈ, ਫੇਰ ਆਵਾਂਗੇ ਇੱਕ ਵਾਰੀ। ਚੰਗਾ ਭਾਜੀ, ਓਕੇ। ਕੀ ਹਾਲ ਚਾਲ ਹੈ? ਨਵੇਂ ਨੂੰ ਤੁਹਾਡਾ ਸਵਾਗਤ ਹੈ। Welcome back to my channel Rangli Duniya 21। ਸੋ ਸਮਾਨ ਉਹ ਮੈਂ ਲੈਣ ਚੱਲਿਆ ਵਾਂ ਤੇ ਮੇਰੇ ਨਾਲ ਅੱਜ ਜੰਗ ਸ਼ਾਹੀ। ਲਓ ਜੀ, ਇਹ ਜੰਗ ਸ਼ਾਹੀ ਮੇਰੇ ਨਾਲ ਚੱਲਿਆ ਹੁਣ। ਸਾਡੇ ਬੋਬੀ ਭਾਜੀ ਮਿਲ ਚੁੱਕੇ ਆ। ਹੋਰ ਬੋਬੀ ਭਾਈ, ਠੀਕ ਠਾਕ? ਕਿੱਧਰ ਸੈਰਾਂ ਹੋ ਰਹੀਆਂ? ਹੱਸੀ ਜਾਂਦਾ ਯਾਰ ਤੂੰ। ਇੰਨੀ ਗਰਮੀ ਪੈ ਰਹੀ ਹੈ, ਇਹਦਾ ਕੀ ਕਾਰਨ ਆ?
ਗਰਮੀ ਫਰਿੱਜ ਲੰਮੇ ਪੈਣ ਲੱਗਾ ਜਾ ਕੇ।
ਫਰਿੱਜ ਨੂੰ ਸੌਣ ਲੱਗਿਆ ਜਾ ਕੇ।
ਆਹੋ।
ਕੈਂਡੀ ਲੈ ਲਾ, ਕੈਂਡੀ ਚ ਪੈ ਜਾਏਗਾ ਲੰਮੇ।
ਦੀਪੂ ਨੂੰ ਕਿਹਾ ਕੈਂਡੀ।
ਆਪਾਂ ਪੈਦਲ ਜਾ ਕੇ ਨਾ ਹੁਣ ਭਾਂਡੇ ਭੁੰਡੇ ਲੈਣੇ ਥੋੜੇ, ਉਹ ਲੈ ਲਈਏ। ਆ ਸਭ ਤੋਂ ਪੁਰਾਣਾ ਸਕੂਲ ਹੈਗਾ, ਗੁਲਾਬੋ ਦਾ ਸਕੂਲ ਕਹਿੰਦੇ ਹੁੰਦੇ ਆਪਾਂ। ਸੋ ਚੱਲਦੇ ਹਾਂ ਇੱਥੇ ਅੰਦਰ, ਸੋ ਦੇਖਦੇ ਹਾਂ ਸਮਾਨ ਇੱਥੇ ਲੈਣ ਸਮਾਨ ਆਪਣੀਆਂ ਚੁੰਨੀਆਂ ਵੀ ਟੈਲਾਂ ਜੋ ਵੀ ਚਾਨਣੀ ਚੁੰਨਣੀ ਭਾਂਡੇ ਇੱਥੋਂ ਮਿਲ ਜਾਂਦੇ ਆ। ਸੋ ਲੋ ਜੀ, ਇਹਨਾਂ ਨੇ ਇੱਥੇ ਕੁੱਤੇ ਵੀ ਰੱਖੇ ਹੋਏ ਆ। ਆਹ ਕੁੱਤੇ ਇੱਕ ਇੱਕ ਉਹ ਜੇ ਭੌਂਕਣ ਦੇ। ਸੋ ਆਹ ਭਾਂਡੇ ਭੁੰਡੇ ਤੁਹਾਨੂੰ ਇੱਥੋਂ ਮਿਲ ਜਾਣਗੇ। ਲੋ ਜੀ, ਠਹਿਰ ਕੇ ਆਨੇ ਆ, ਘਰ ਹੈ ਨਹੀਂ ਕੋਈ, ਲੱਗਦਾ ਕਿਤੇ ਗਏ ਰਹੇ ਆ। ਤੇ ਆਪਾਂ ਫੇਰ ਚੱਲੇ ਆ ਸਮਾਨ ਲੈਣ। ਚੱਲੀਏ ਹਣੀ ਹੈ ਆਪਣੀ ਕੱਢਦੇ ਆ, ਕੱਢ ਲਈ ਆਪਣੀ ਬਾਈਕ, ਬਣੇ ਰਹੋ ਵੀਡੀਓ। ਚਲੋ ਜੀ, ਫੇਰ ਨਿਕਲ ਗਿਆ ਭਰਾ ਤੁਹਾਡਾ ਆਪਣੀ ਗਲੀ ਚੋਂ ਬਾਹਰ। ਦੇਖੋ ਬ੍ਰੇਕਾਂ ਕਿੰਨੀਆਂ ਚੀ ਚੀ ਕਰਨ ਦੀਆਂ। ਸੋ ਨਿਕਲ ਚੁੱਕੇ ਆਪਾਂ ਫੇਰ ਬਾਹਰ। ਹਣੀ ਬਹਿ ਗਿਆ ਮੈਂ। ਹਣੀ, ਮਜ਼ਾ ਆਏਗਾ ਨਾ ਫੇਰ? ਆਇਆ ਵਿਆਹ ਤੇ ਗਿਆ ਨਾ?
ਹਾਂ, ਵਿਆਹ ਤੇ ਗਿਆ ਤਾ।
ਹਾਂ, ਭਰਾ ਦੇ ਨੂੰ ਡੀਕਣ ਹੈ ਤੇਰੇ ਬੜੇ ਮਿਸ ਕਰਦੇ ਪਏ ਸੀ ਪਹਿਲੇ ਭਟੂਰੇ, ਬੜੇ ਦਿਨਾਂ ਬਾਅਦ ਆਇਆ। ਹੋਰ ਠੀਕ ਆ ਮੇਰਾ ਭਰਾ?
ਬਹੁਤ ਵਧੀਆ ਵਧੀਆ।
ਤੇ ਚਲੋ ਜੀ, ਫੇਰ ਨਿਕਲ ਗਏ ਆ, ਪਰ ਹੁਣ ਇਸ ਟਾਈਮ ਨਾ ਦੁਪਹਿਰ ਦੇ ਵੱਜੇ ਹੋਏ ਆ 2:30 ਤੇ ਧੁੱਪ ਪੂਰੀ ਕੜਾਕੀ ਲੱਗੀ ਹੋਈ ਆ। ਪਰ ਸਮਾਨ ਜਿਹੜਾ ਨਾ ਕੱਲ ਮਿਲਿਆ ਨੀ, ਇਸ ਕਰਕੇ ਹੁਣ ਤਿੰਨ ਥੋੜੇ ਰਹਿ ਗਏ ਆ, ਸਮਾਨ ਆਪਣਾ ਆਪਾਂ ਪੂਰਾ ਕਰ ਲਿਆ। ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਮੈਨੂੰ ਜਾਣਾ ਪੈਣਾ Gandhi chowk, ਸੋਢੀ ਦੀ ਹੱਟੀ। ਉੱਥੋਂ ਜਾ ਕੇ ਨਾ ਪਾਣੀ ਪੂਣੀ ਦਾ ਇੰਤਜ਼ਾਮ ਕਰਨਾ ਵਾ, ਪਾਣੀ ਤੇ ਕੋਲਡ ਡਰਿੰਕ ਦੀਆਂ ਬੋਤਲਾਂ ਵਗੈਰਾ ਲੈਣੀਆਂ ਵਾ। ਫੇਰ ਆਪਣਾ ਇਹ ਸਾਰਾ ਜਿੰਨਾ ਵੀ ਹੈ ਨਾ ਸਿਟੀ ਰੋਡ ਹੈਗਾ, ਦੁਪਹਿਰੇ ਇੱਥੇ ਬਹੁਤ ਜ਼ਿਆਦਾ ਨਾ ਰਸ਼ ਹੁੰਦਾ, ਖਾਸ ਕਰ ਪਿੰਡਾਂ ਤੋਂ ਨਾ ਲੋਕੀ ਇੱਥੇ ਸ਼ੋਪਿੰਗ ਕਰਨ ਵਗੈਰਾ ਬਹੁਤ ਜ਼ਿਆਦਾ ਆਉਂਦੇ ਨੇ। ਆਹ ਦੇਖੋ ਬਾਹਰ ਸਕੂਟਰੀਆਂ, ਦੇਖੋ ਭੂਸ਼ਣ ਦੀ ਹੱਟੀ ਦੇ ਬਾਹਰ ਦੇਖੋ ਸਕੂਟਰੀਆਂ, ਬਾਈਕਾਂ, ਮੋਟਰਸਾਈਕਲ ਕਿੱਥੋਂ ਕਿੱਥੋਂ ਤੱਕ ਲੱਗੇ ਆ। ਵੀ ਦੁਕਾਨ ਬਹੁਤ ਫੇਮਸ ਤੇ ਤੁਹਾਨੂੰ ਪਹਿਲੇ ਵਲੋਗ ਚ ਵੀ ਅਨਾਜ ਨਹੀਂ ਦੇ ਪੁੱਲ ਤੇ ਸਾਰੀਆਂ ਲੱਗੀਆਂ ਹੋਈਆਂ। ਮੌਸਮ ਹਾਂ ਬੜਾ ਗਰਮ ਹੈ, ਗਰਮ ਹੈ ਇਹ ਮੌਸਮ, ਬੜਾ ਗਰਮ ਮੌਸਮ ਹੈ ਯਾਰ ਬਹੁਤ। ਲੀਕ ਵਾਲਾ ਤਲਾਅ ਇੱਧਰ ਸਾਹਮਣੇ ਲੀਕ ਵਾਲਾ ਤਲਾਅ ਹੈ, ਠੀਕ ਆ। ਆਪਾਂ ਹੁਣ ਜਾਣਾ ਸਿੱਧਾ ਇੱਧਰ ਹੀ ਆ ਨਾਇਰ ਹਰਲੇ ਦੀ ਦੁਕਾਨ ਆ। ਟਨ ਸੋ ਇੱਥੇ ਨਾ Dera Road ਸੋਢੀ ਦੀ ਦੁਕਾਨ ਬਹੁਤ ਜ਼ਿਆਦਾ ਫੇਮਸ ਹੈਗੀ ਆ। ਕੋਲਡ ਡਰਿੰਕਾਂ ਵਗੈਰਾ ਜੋ ਵੀ ਹੈ ਤੁਹਾਨੂੰ ਇੱਥੇ ਮਿਲ ਜਾਣਗੀਆਂ। ਆਹ ਹੈਗੀ ਸੋਢੀ ਦੀ ਹੱਟੀ, ਇੱਥੇ ਆ ਗਏ ਆ।
ਨਾ ਕਿਸੇ ਨੂੰ ਯਾਰ।
ਲੋ ਜੀ, ਪਾਣੀ ਦੀਆਂ ਪੇਟੀਆਂ ਲੈਣ ਆਏ ਆ ਤੇ Dera Road ਸੋਢੀ ਭਾਈ ਦੀ ਦੁਕਾਨ ਬਹੁਤ ਜ਼ਿਆਦਾ ਫੇਮਸ ਹੈਗੀ ਆ, ਬਾਕੀ ਸਾਰਿਆਂ ਨੂੰ ਪਤਾ ਹੀ ਹੈ। ਪੇਟੀਆਂ ਸਾਡੀਆਂ ਆ ਗਈਆਂ ਦੇਖੋ। ਤੇ ਆਹ ਸਾਡੇ ਸੋਢੀ ਭਾਈ ਹੈ, ਜੇ ਕਿਸੇ ਵੀ ਮੇਰਾ ਵੀਰ ਭਰਾ ਬਟਾਲੇ ਦੇਖ ਰਿਹਾ ਤੇ ਭਾਈ ਕੋਲ ਜ਼ਰੂਰ ਆਇਓ ਇੱਥੇ। ਭਾਈ ਕੋਲ ਵਧੀਆ ਤੋਂ ਵਧੀਆ ਤੁਹਾਨੂੰ ਜਿੰਨੇ ਵੀ ਲਿਕੁਇਡ ਸਮਾਨ ਤੁਹਾਨੂੰ ਇੱਥੇ ਮਿਲ ਜਾਏਗਾ। ਤੇ ਭਾਈ ਦਾ ਨੇਚਰ ਵੀ ਬਹੁਤ ਘੈਂਟ ਹੈਗਾ ਯਾਰ, ਜ਼ਰੂਰ ਆਇਓ ਇੱਥੇ। ਅੱਗੇ ਮੈਂ ਉਹ ਲੈ ਕੇ ਗਿਆ ਹਾਂ ਤੇ ਹੁਣ ਆਹ ਪੇਟੀਆਂ ਰਹਿ ਗਈਆਂ ਸਾਰੀਆਂ ਵਧੀਆ।
ਫੋਟੋ ਪਾਓ, ਫੇਰ ਮੈਂ ਦੱਸਦਾ ਤੁਹਾਨੂੰ।
ਜੀ ਬਾਲੇ ਮੰਦਿਰ ਖੰਨੇ ਠੀਕ ਆ। ਬਾਕੀ ਭਾਈ ਕੋਲ ਯਾਰ ਜ਼ਰੂਰ ਆਇਓ। ਸੋਢੀ ਭਾਈ ਐਡਰੈਸ ਦੱਸ ਦਿਓ ਵੈਸੇ।
Raghav Sodhi and Company, Debian Road, Batala, near Ashoka Complex.
ਹਾਂ, ਪੁੱਲ ਚੜ੍ਹਦੇ ਆ ਭਾਈ ਦੀ ਦੁਕਾਨ ਹੈਗੀ ਹੈ। ਬਾਈ ਬਟਾਲੇ ਬਹੁਤ ਜ਼ਿਆਦਾ ਫੇਮਸ ਹੀ ਆ ਭਾਈ ਹੁਣੀ, ਬਾਕੀ ਉਹਨਾਂ ਨੂੰ ਪਤਾ ਹੀ ਹੋਣਾ। ਬਾਕੀ ਹੁਣ ਆਪਾਂ ਹੋਰ ਸਮਾਨ ਲੈ ਆਈਏ, ਪੇਟੀਆਂ ਅੱਧੀਆਂ ਕਢਾ ਆ ਜਾ।
ਆ ਜਾ।
ਲੋ ਜੀ, ਸੋਢੀ ਭਾਈ ਦੀ ਦੁਕਾਨ ਤੇ ਤੁਹਾਨੂੰ ਸਾਰਾ ਮਿਲ ਜਾਏਗਾ ਫਰੂਟ।
ਲੋ ਆ ਹੀ ਗਿਆ ਰਕਸ਼ੇ ਵਾਲਾ।
ਦੇਖੋ ਪੈਕਿੰਗ ਤੇ ਰੀਜ਼ਨੇਬਲ ਪ੍ਰਾਈਸ 'ਚ ਮਿਲੇਗਾ। ਦੇਖੋ ਸਾਰਾ ਭਾਈ ਉਹਨਾਂ ਨੇ ਸਟਾਕ ਅੰਦਰ ਲਾ ਕੇ ਰੱਖਿਆ ਹੈ। ਹੈਪੀ ਦੀ ਵੀ ਬੋਤਲ ਆ, ਮਾਜ਼ਾ ਦੀ ਵੀ ਆ, 500 ਕੁਛ ਰੁਪਏ ਦੀ ਪਏਗੀ। ਬਹੁਤ ਘੈਂਟ ਹੈਗੀਆਂ ਸਾਰੀਆਂ ਚੀਜ਼ਾਂ ਤੇ ਭਾਈ ਸਾਰਾ ਸਮਾਨ ਹੈਗਾ ਵਾ ਤੇ ਜ਼ਰੂਰ ਆਇਓ ਜੋ ਕੋਈ ਵੇਖਦਾ ਪਿਆ।
ਆ ਬਾਬਾ ਲਾਲ ਜੀ ਮੰਦਿਰ ਹੈਗਾ ਨਾ।
ਲੋ ਜੀ, ਕਾਕਾ ਫੜਾਉਣ ਡਿਆ ਪੇਟੀਆਂ। ਲੋ ਜੀ, ਆਪਣੀ ਪੇਟੀਆਂ ਸਾਰੀਆਂ ਜਿਹੜੀਆਂ ਭਾਈ ਰੱਖਦੇ ਪਏ ਨੇ। ਕੀ ਆ ਸੋਢੀ ਭਾਈ ਦੀ ਦੁਕਾਨ ਆ, ਆ ਥੱਲੇ ਨੰਬਰ ਲਿਖਿਆ ਹੋਇਆ, ਜੇ ਕਿਸੇ ਨੇ ਆਰਡਰ ਊਡਰ ਬੁੱਕ ਕਰਾਉਣਾ ਭਾਈ ਕਰਾ ਸਕਦਾ। ਸੋਢੀ ਭਾਈ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ, ਮਹਾਰਾਜ ਤੁਹਾਨੂੰ ਠੀਕ ਆ ਭਾਈ।
ਬਾਕੀ
ਸੋ ਮਿਲਦੇ ਆ ਜੀ ਅੱਗੇ, ਬਹੁਤ ਵਧੀਆ ਲੱਗਿਆ ਭਾਈ, ਫੇਰ ਆਵਾਂਗੇ ਇੱਕ ਵਾਰੀ। ਠੀਕ ਆ ਭਾਈ, ਚੱਲ ਨਹੀਂ ਮਾਰ ਕੱਕ। ਸਮਾਨ ਆਪਣਾ ਲੈ ਲਿਆ ਵਾ ਤੇ ਉਹ ਈ ਰਿਕਸ਼ੇ ਤੇ ਕਰ ਲਿਆ। ਹਜੇ ਫਿਲਹਾਲ 26 ਪੇਟੀਆਂ ਲਿੱਤੀਆਂ ਵਾ, 26 ਪੇਟੀਆਂ ਬਾਅਦ ਚੋਂ ਲੈਣੀਆਂ ਵਾ, ਟੋਟਲ 52 ਪੇਟੀਆਂ ਲੱਗਣੀਆਂ ਵਾ। ਬਹੁਤ ਜ਼ਿਆਦਾ ਹੈਗੀ ਆ।
ਸੋ ਦੇਖ
ਜੇ ਕਿਸੇ ਨੇ ਵੀ ਸਮਾਨ ਲੈਣਾ ਨਾ ਤੇ ਯਾਰ ਸੋਢੀ ਭਾਈ ਦੀ ਦੁਕਾਨ ਤੇ ਜਾਇਓ। ਸੋਢੀ ਭਾਈ ਦੀ ਦੁਕਾਨ ਤੇ ਬਹੁਤ ਰੀਜ਼ਨੇਬਲ ਪ੍ਰਾਈਸ ਤੇ ਤੁਹਾਨੂੰ ਸਮਾਨ ਮਿਲ ਜਾਏਗਾ। ਤੇ ਬਾਕੀ ਘੈਂਟ ਹੈਗੇ ਬੰਦੇ ਯਾਰ। ਭਾਈ ਮਿਲ ਚੁੱਕੇ ਨੇ ਆਪਣੀ ਸ਼ੋਪ ਤੇ, ਮਹਾਦੇਵ ਇਹਨਾਂ ਦੀ ਸ਼ੋਪ ਆ। ਜੇ ਕਿਸੇ ਨੇ ਵੀ ਸਮਾਨ ਸਮੂਨ ਲੈਣਾ ਭਾਈ ਉਹਨਾਂ ਦੀ ਦੁਕਾਨ ਤੇ ਆ ਸਕਦਾ। ਬਾਕੀ ਯਾਰ ਗਰਮੀ ਬਹੁਤ ਹੈਗੀ ਆ ਹਨਾ ਗਗਨ ਭਰਾ? ਹੋਰ ਠੀਕ ਠਾਕ ਮੇਰਾ ਭਰਾ?
ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ ਕਿੱਧਰੋਂ ਆ ਰਹੇ ਹੋ?
ਬਾ ਵਧੀਆ। ਆਪਾਂ ਸਮਾਨ ਲੈ ਕੇ ਆ ਰਹੇ ਹਾਂ, 26 ਤਰੀਕ ਨੂੰ।
ਉਹ ਭੰਡਾਰਾ ਹੋ ਰਿਹਾ ਤੁਹਾਡੇ ਘਰ? ਕਿਹੜਾ ਹੈਂ, ਸੱਚੀ ਮਾਮਾ ਪਾਣੀ ਪਾਇਆ ਸੀ ਉੱਤੇ।
ਚੱਲ ਠੀਕ ਹੈ, ਓਕੇ।
Okay okay, bye.
ਤਈ ਆਇਓ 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 ਆਇਓ, ਗੱਡੀ ਲੈ ਕੇ ਇੱਧਰ ਨੂੰ ਮੋੜ ਲਿਓ। ਉੱਥੇ ਤੇ ਗਰਮੀ ਬਹੁਤ ਜ਼ਿਆਦਾ ਹੈਗੀ, ਬੰਦਾ ਕਰੇ ਤੇ ਕਰੇ ਕੀ। ਠੀਕ ਹੈਗੀ ਆ। ਮੈਂ ਯਾਰ ਰਿਕਸ਼ੇ ਵਾਲੇ ਨੂੰ ਨਾ ਬਾਹਰੋਂ ਬਾਹਰ ਹੀ ਲੈ ਆਂਦਾ ਵਾ, ਕਿਉਂਕਿ ਉੱਬੜ ਖਾਬੜ ਜਗ੍ਹਾ ਬਹੁਤ ਹੈਗੀਆਂ ਨੇ। ਉੱਥੋਂ ਦੇ MC ਨੇ, ਉਹਨਾਂ ਦੀ ਸ਼ੋਪ ਆ, ਸੀਮਟ ਵਗੈਰਾ ਤੁਹਾਨੂੰ ਇੱਥੇ ਮਿਲ ਜਾਣਗੇ। ਸਲੋ ਜੀ, ਆਪਾਂ ਆ ਚੁੱਕੇ ਆ ਫੇਰ ਆਪਣੇ ਘਰੇ ਤੇ ਉਹ ਰਿਕਸ਼ੇ ਵਾਲਾ ਆ ਰਿਹਾ ਪਿੱਛੇ, ਤੇ ਲਾਈਏ ਜਰਾ ਸਾਈਡ ਤੇ ਹੁਣ ਆਪਣਾ ਮੋਟਰਸਾਈਕਲ। ਸਲੋ ਜੀ, ਆ ਗਿਆ ਸਾਡਾ ਰਕਸ਼ਾ, ਹੁਣ ਸਮਾਨ ਲਵਾਈਏ। ਰੁਕ ਦੋ, ਰੁਕ ਦੋ, ਇੱਥੇ ਆ ਗਿਆ ਰਕਸ਼ਾ, ਹੁਣ ਸਮਾਨ ਸਾਰਾ ਲੱਥੇਗਾ ਇੱਕ ਇੱਕ ਕਰਕੇ।
ਲੋ ਜੀ, ਪੇਟੀਆਂ ਆਪਣੀਆਂ ਆ ਗਈਆਂ ਵਾ, ਬਾਕੀ ਹੋਰ ਰਹਿੰਦੀ ਉਹ ਬਾਅਦ ਚ ਲੈ ਆਵਾਂਗੇ। ਪਾਣੀ ਦੀ ਪੇਟੀਆਂ ਨੇ ਛੱਡਤੀਆਂ ਵਾ ਤੇ ਹੁਣ ਮੈਂ ਚੱਲਿਆ ਬਾਕੀ ਸਮਾਨ ਲੈਣ। ਤੇ ਬਾਕੀ ਆਹ ਵੇਖੇ ਯਾਰ, ਸਹੀ ਲੱਗਣ ਦਿਆ, ਬੜੇ ਜਣਿਆਂ ਨੇ ਪਾਇਆ ਦਾ ਸੀ, ਇੱਕ ਮੈਂ ਵੀ ਮੰਗਾ ਲਿਆ ਆਨਲਾਈਨ ਤੇ Amazon ਤੋਂ ਜਾਂ Flipkart ਤੋਂ ਅਵੇਲੇਬਲ ਆ। ਤੇ ਦੱਸਿਓ ਸਹੀ ਲੱਗਦਾ ਕੀ ਲੱਗਦਾ ਤੇ ਨਹੀਂ ਹੈ, ਸਹੀ ਲੱਗਣ ਦਿਆ ਕਿ ਨਹੀਂ?
ਸਹੀ ਲੱਗਾ ਪਿਆ।
ਸੋ ਕਿ ਜਿਹੜਾ ਸਮਾਨ ਰਹਿ ਗਿਆ ਵਾ ਉਹ ਹੁਣ ਮੈਂ ਲੈਣ ਚੱਲਿਆ ਵਾਂ। ਲੋ ਜੀ, ਫੇਰ ਮੈਂ ਨਿਕਲ ਗਿਆ ਤੇ ਮੁਕਟ ਦੇਖੋ ਸਹੀ ਲੱਗਦਾ ਕਿ ਨਹੀਂ, ਆਵਾਜ਼ ਦੱਸਿਓ ਆਂਦੀ ਵਿੱਚ ਕਿ ਨਹੀਂ ਆਂਦੀ ਇਹ ਵੀ ਮੈਨੂੰ। ਕਿਉਂ ਹਣੀ, ਆਵਾਜ਼ ਆਂਦੀ ਹੋਏਗੀ ਕਿ ਨਹੀਂ ਵੈਸੇ?
ਆਂਦੀ ਹੋਏਗੀ ਮੇਰੇ ਕੋਲ।
ਇਹ ਹੁਣ ਵੀਡੀਓ ਦੇਖ ਕੇ ਪਤਾ ਲੱਗੇਗਾ, ਤੁਸੀਂ ਦੱਸ ਦਿਓ ਮੈਨੂੰ। ਲਮਾਇਆ ਹਾਂ, ਦੁਕਾਨ ਬੰਦ ਸੀ, ਅੱਜ ਦੁਕਾਨ ਖੁੱਲੀ ਹੈਗੀ ਆ। ਇਹ ਦੇਖੋ ਮਹਿੰਦਰ ਜਨਰਲ ਸਟੋਰ ਤੇ ਲਈਏ ਹੁਣ ਆਪਣਾ ਸਮਾਨ ਜਿਹੜਾ ਰਹਿ ਗਿਆ ਸੀ। ਚੱਲ ਕੱਢ। ਸੋ ਆ ਜੀ ਹਾਂ ਮਹਿੰਦਰ ਜਨਰਲ ਸਟੋਰ। ਸੋ ਆਪਣਾ ਜਿਹੜਾ ਸਮਾਨ ਉਦੋਂ ਰਹਿ ਗਿਆ ਸੀ ਮੈਂ ਲੈਣ ਲੱਗਾ ਵਾਂ, ਠੀਕ ਆ, ਉੱਥੋਂ ਲੈਂਦੇ ਆ, ਚੱਲਦੇ ਹਾਂ ਅੰਦਰ। ਲੋ ਜੀ, ਆਹ ਸਮਾਨ ਆਪਣਾ ਕੱਢ ਲਿਆ, ਖੰਡ ਵੀ ਆ ਗਈ, ਲੋਹੜੀ ਜੀ ਦਾ ਵੀ ਆ ਗਿਆ, ਚੌਲ ਵੀ ਆ ਗਏ, ਤੇਲ ਆ ਚਿਰਾਗਾਂ ਵਾਸਤੇ ਲੈ ਲਿਆ, ਬਾਕੀ ਆਟੇ ਦੀ ਗੁੱਥੀਆਂ ਆਉਣੀਆਂ ਵਾ। ਲੋ ਜੀ, ਆਪਣੇ ਆਟੇ ਦੀਆਂ ਗੁੱਥੀਆਂ ਵੀ ਆ ਗਈਆਂ, 1 2 3 4, ਬਾਕੀ 6 ਹੋਰ ਰਹਿ ਗਈਆਂ, ਉਹ ਵੀ ਆਉਣ ਲੱਗੀਆਂ। ਲੋ ਜੀ, ਆਟੇ ਦੀਆਂ ਗੁੱਥੀਆਂ ਆ ਗਈਆਂ ਆਪਣੀਆਂ, ਹੋਰ ਬਾਕੀ ਥੋੜੇ ਕੁ ਰਹਿ ਗਈਆਂ ਹੋਰ। ਲੋ ਜੀ, ਇੱਧਰ ਭਾਈ ਬਿੱਲ ਬਣਾਉਂਦੇ ਆ।
ਹੁਣ ਐਤਵਾਰ ਸ਼ਨੀਵਾਰ ਵੀ ਦੁਕਾਨ ਬੰਦ ਰਹਿਣੀ।
ਲੋ ਜੀ, ਆਪਾਂ ਭਾਜੀ ਕੋਲ ਫੇਰ ਆ ਚੁੱਕੇ ਆ ਸਮਾਨ ਲੈਣ। ਕੱਲ ਮੈਂ ਆਇਆ ਸੀ, ਤੁਹਾਨੂੰ ਪਤਾ ਦੁਕਾਨ ਬੰਦ ਸੀ। ਕਿੰਨੇ ਬਣੇ ਭਾਜੀ?
3440। ਬਾਬੇ ਇੱਕ ਅਮਰੂਦ ਦੇ ਲਵਾਏ।
ਲੋ ਜੀ, ਆਪਾਂ ਸਮਾਨ ਲਿਆਂਦੇ ਲਿਆਂਦੇ ਸਾਨੂੰ ਪਿੱਛੇ ਸਾਡੇ ਪਸੀਨੇ ਛੁੱਟ ਗਏ, ਗਰਮੀ ਬੜੀ ਜ਼ਿਆਦਾ ਏ। ਤੇ ਤੁਸੀਂ ਵੀਡੀਓ ਨਾਲ ਤੇ ਨਾਲ ਵਧੀਆ ਦੇਖਣਾ। ਤੇ ਹੁਣ ਸਾਡਾ ਆਟੋ ਆ ਚੁੱਕਿਆ ਹੈ।
ਕਾਕੇ ਆਦਾ ਕਿੱਦਾਂ ਲੱਗਣ ਲੱਗਾ?
ਆਹ ਦੇਖੋ ਸੁਪਰਮੈਨ, ਵੈਰੀ ਡੇਂਜਰਸ। ਸਾਡੇ ਕਰਕੇ ਵੇਖੋ ਗਰਮੀ ਦੇ ਕੰਮ ਕਰਨ ਦੇ।
ਲੋ ਜੀ, ਪਹਿਲਾਂ ਸਮਾਨ ਥੋੜਾ ਬਹੁਤਾ ਰੱਖਣ ਲੱਗੇ ਆ ਇੱਥੇ ਤੇ ਆ ਵੀਰ ਆਇਆ ਸਾਡੇ ਨਾਲ ਭਰਾ, ਇਹ ਲੈ ਕੇ ਜਾਏਗਾ ਸਾਨੂੰ ਹੁਣ। ਫਿਰ ਪਾ ਲਿਆ ਮੈਂ ਮੁੱਕੜ ਗਿਆ। ਚੱਲ ਹਣੀ ਚੱਕ। ਲੋ ਜੀ, ਹਣੀ ਵੀ ਨਾਲ ਕਰਾ ਰਿਹਾ ਮਦਦ, ਇੱਥੇ ਵੀ ਰੱਖਣ ਲੱਗਾ। ਲੋ ਜੀ, ਇਹ ਬਾਈ ਆਟਾ ਰਖਵਾਉਂਦੇ ਸਾਡਾ ਭਰਾ ਨਾਲ ਤੇ ਆਪਾਂ ਗੱਡੀ ਲੋਡ ਕਰ ਲਈ ਸਾਰੀ। ਹੋਰ ਦੋ ਗੁੱਥੀਆਂ ਰਹਿ ਗਈਆਂ, ਹਣੀ ਸਹੀ ਆ ਵਾ ਰਹਿ ਗਈਆਂ, ਤਿੰਨ ਹੋਰ ਰਹਿ ਗਈਆਂ। ਆ ਬਾਈ ਲੈ ਆਇਆ, ਆ ਵੀ ਰੱਖ। ਚੱਲ ਭਰਾ, ਚੱਲ ਮੇਰੇ ਮਗਰ ਮਗਰ ਆ ਜੀ। ਲੋ ਜੀ, ਆਟੇ ਦੀਆਂ ਗੁੱਥੀਆਂ ਆ ਗਈਆਂ, ਬਾਕੀ ਸਮਾਨ ਸਮੂਨ ਸਾਰਾ ਬਾਈ ਆਉਂਦੇ ਪਿੱਛੇ ਲੈ ਕੇ ਸਾਰਾ। ਯਾਰ ਮੈਂ ਫੇਸ ਤੇ ਪਾਇਆ ਤੇ ਆ ਵਾ, ਪਰ ਇਹਨਾਂ ਨਾ ਪਸੀਨਾ ਬਹੁਤ ਜ਼ਿਆਦਾ ਆ ਪਿਆ। ਮੈਂ ਜਦੋਂ ਲਾ ਕੇ ਤੁਹਾਨੂੰ ਵਿਖਾਵਾਂਗਾ ਨਾ, ਦੇਖਿਓ ਬਹੁਤ ਜ਼ਿਆਦਾ ਪਸੀਨਾ ਆ ਪਿਆ ਇਹਨੂੰ। ਲਓ ਜੀ, ਸਾਡਾ ਸਮਾਨ ਵੀ ਆ ਗਿਆ। ਲਿਆ ਲਿਆ ਆ ਫੜਾ ਡੱਬੇ।
ਆਏ ਫਰਕ ਕਰਕੇ ਇੱਥੇ ਰੱਖ ਦੇ।
ਸਟਾਰਟ।
ਕਵੀ ਵੀ ਆ ਗਿਆ। ਕਿਤੇ ਜਨਮ ਦਿਨ ਕਰਾਂ?
26 ਨੂੰ।
ਸਮਾਨ ਸਾਰਾ ਆ ਗਿਆ ਇੱਥੇ। ਲੋ ਜੀ, ਆਪਾਂ ਜਾ ਰਹੇ ਹਾਂ, ਚਾਚਾ ਬਹਿ ਗਿਆ ਜੰਗ ਸ਼ਾਹ।
ਬਹਿ ਗਏ ਮਗਰ ਜੀ।
ਹੁਣ ਚੱਲੇ ਆਪਾਂ ਭਾਂਡੇ ਲੈਣ। ਦੁਪਹਿਰੇ ਗਈ ਹੋਰ ਤੇ ਮਿਲੇ ਨਹੀਂ, ਹੁਣ ਦੇਖਦੇ ਆ ਸ਼ਾਮੀ ਕੀ ਬਣਦਾ। ਜਿਹੜਾ ਰਹਿ ਗਿਆ ਪੈਂਡਿੰਗ ਉਹ ਲੈਣ ਚੱਲੇ ਆ ਹੁਣ। ਜੰਗ ਸ਼ਾਹੀ ਬਹਿ ਚੁੱਕੇ ਨੇ ਪਿੱਛੇ, ਹੁਣ ਐਕਟਿਵਾ ਤੇ ਆਏ ਕਿਤੇ, ਅੱਗੇ ਪੈਦਲ ਆਏ।
ਬਹਿ ਗਏ ਮਗਰ।
ਚਾਚਾ ਦੱਸ ਕੋਈ ਗੱਲਬਾਤ।
ਗੱਲਬਾਤ ਠੀਕ ਹੈ, ਹੁਣ ਗਰਮੀ ਬਹੁਤ ਹੈ, ਹੁਣ ਭਾਂਡੇ ਲੈਣ ਚੱਲੇ ਆ।
ਹਾਂ, ਅੱਗੋਂ ਵੇਖਦੇ ਆ ਜਾ ਕੇ।
ਆਹ ਦੇਖ ਰਹੇ ਜਾ ਕੇ।
ਅੱਗੇ ਦੁਪਹਿਰੇ ਗਏ ਸੀ, ਉਦੋਂ ਮਿਲਿਆ ਨਹੀਂ, ਹੁਣ ਚੱਲੇ ਆ ਫਿਰ ਦੁਬਾਰਾ ਸ਼ਾਮ ਤੇ।
ਇੱਕ ਮਿੰਟ ਫੜਿਓ।
ਲੋ ਜੀ, ਅਸ਼ੋਕ ਕੁਮਾਰ ਪਾਪਾ ਜੀ ਸਾਡੇ ਇਹ ਸਮਾਨ ਸਾਰਾ ਲੈ ਕੇ ਆਣਗੇ ਹੁਣ ਜਾ ਕੇ, ਹਨਾ ਪਾਪਾ?
ਚਲੋ ਠੀਕ ਹੈ।
ਸਾਰਾ ਸਮਾਨ ਸਹੀ ਤਰ੍ਹਾਂ ਲਾਣਾ, ਠੀਕ ਆ। ਆਹ ਦੇਖੋ ਯਾਰ, ਮੁਰਗੇ ਰੱਖੇ ਇਹਨਾਂ ਨੇ। ਉਹ ਜੰਗ ਗਿਆ ਵਾ ਪੁੱਛਣ। ਦੇਖੋ ਸਾਰਾ ਸਮਾਨ ਇੱਥੇ ਪਿਆ ਰਾ, ਪਾਪਾ ਗਿਆ ਬੁਲਾਣ, ਜੰਗ ਵੀ ਨਾਲ ਹੈਲਪ ਕਰਾ ਰਿਹਾ। ਸਾਰਾ ਜਿੰਨਾ ਵੀ ਤੁਹਾਨੂੰ ਵਿਆਹ ਸ਼ਾਦੀਆਂ ਲਈ ਜਾਂ ਕੋਈ ਫੰਕਸ਼ਨ ਲਈ ਚਾਹੀਦਾ ਨਾ, ਇੱਧਰ ਕਮਰੇ 'ਚ ਸਮਾਨ ਹੀ ਕਾਫੀ ਆ।
ਇੱਕ ਆਈ ਹੈ।
ਆ ਸਾਰਾ ਹੀ ਆ।
ਹਾਂ।
ਲੋ ਜੀ, ਭਾਂਡੇ ਭੁੰਡੇ ਸਾਰੇ ਇੱਥੇ ਲੱਗੇ ਆ ਜੇ ਕਿਸੇ ਨੂੰ ਲੋੜ ਆ ਹਨਾ। ਆਹ ਦੇਖੋ ਸ਼ਾਲ ਆ, ਠੀਕ ਆ, ਕੋਈ ਨਹੀਂ ਚੱਲਣਗੇ।
ਨਿੱਕੇ ਤੈਨੂੰ ਚੰਗੇ ਲਿਆਈ ਨਾ।
ਜਿਹੜੇ ਕਹੇਗਾ ਉਹ ਸਾਈਜ਼ ਆਵੇਗਾ।
ਪਾਪਾ ਤਲਾਈਆਂ ਤੁਲੀਆਂ ਧੋਂਦੇ ਬਾਅਦ ਚੋਂ ਕਿੱਦਾਂ ਰਹਿੰਦੀਆਂ?
ਲੈ।
ਨਹੀਂ, ਇਹ ਧੋ ਕੇ ਫੇਰ ਹੀ।
ਬੇਟਾ ਤੇਰਾ ਇਹ ਆਣ ਤੇ ਸਾਰਾ ਸਮਾਨ ਮਿਲ ਜੇਗਾ ਨਾ ਇੱਥੇ। ਦੱਸ ਦੇ ਕੀ ਕੀ ਹੈਗਾ, ਜੋ ਵੀ ਵਿਆਹ ਸ਼ਾਦੀ ਲਈ ਜੋ ਵੀ ਹੈ ਸਾਰਾ ਕੁਝ। ਜੀ ਆ ਹੁੰਦਾ ਇੱਥੇ ਮੇਨ ਇਹਨਾਂ ਦਾ ਗਲੱਬ ਸਕੂਲ ਦੇ ਸਾਹਮਣੇ ਹੀ ਹੈਗਾ ਵਾ, ਠੀਕ ਆ। ਬਾਕੀ ਬਹੁਤੀ ਗੱਲ ਇਹਦੇ ਜੰਗ ਸ਼ਾਹੀ ਤੁਹਾਨੂੰ ਪਤਾ ਹੈ ਫਰਮਾਇਸ਼ ਪਾ ਦੇਣਗੇ ਤੇ ਪਾਪਾ ਸਾਰਾ ਸਮਾਨ ਢੋਂਦਾ ਹੈਗਾ ਵਾ ਤੇ ਮੈਡਮ ਹੁੰਦੇ ਨੇ, ਮੈਡਮ ਆ ਨਹੀਂ ਰਹੇ ਇੱਥੇ, ਚਾ ਸਮਾਨ ਦੇ ਨੇ। ਸਾਰਾ ਸਮਾਨ ਤੁਹਾਨੂੰ ਮਿਲ ਜਾਏਗਾ A to Z, ਚਾਨਣੀਆਂ ਤੋਂ ਲੈ ਕੇ A to Z ਸਾਰਾ। ਬਾਕੀ ਆ ਵਾ ਤੇ ਇੱਕ ਵਾਰੀ ਜ਼ਰੂਰ ਮਨਾਸ਼ਾ, ਠੀਕ ਆ।
ਕੋਈ ਨਹੀਂ ਆਵੇਗਾ।
ਚਲੀਏ ਫੇਰ ਜੰਗ ਸ਼ਾਹੀ।
ਚਲੋ ਚਲੋ ਚਲੀ।
ਠੀਕ ਹੈ, ਬੁੱਧਵਾਰ ਆਈ ਟਾਈਮ ਨਾਲ।
ਓਕੇ, ਹੋ ਜਾਏਗਾ।
ਠੀਕ ਹੈ, ਠੀਕ ਹੈ, ਠੀਕ।
ਪੈ ਗਿਆ, ਪੈ ਗਿਆ, ਪੈ ਗਿਆ।
ਲੋ ਜੀ, ਚੱਲਦੇ ਆ ਹੁਣ ਫੇਰ।
ਹੋਰ ਆਈ।
ਤਿਆਰ ਬਾਜ ਆਉਂਦੀ ਨਾ ਤੁਹਾਨੂੰ, ਅੱਖਾਂ ਹੀ ਦਿਖਦੀਆਂ ਨਹੀਂ ਆ। ਫੇਰ ਆਪਾਂ ਜੰਗ ਤੇ ਮੈਂ ਸਮਾਨ ਲੈਣ ਜਿਹੜਾ ਰਹਿ ਗਿਆ ਸੀ, ਹੁਣ ਥੋੜਾ ਬਹੁਤਾ ਦੇਖਦੇ ਕੀ ਲੈ ਕੇ ਜਾਣਾ। ਬਾਕੀ ਜੰਗ ਸ਼ਾਹੀ ਸਾਡੇ ਪਿੱਛੇ ਬੈਠੇ। ਜੰਗ ਸ਼ਾਹੀ, ਤੁਸੀਂ ਦੋ ਕੋਈ ਆਪਣੀ ਪ੍ਰਵਚਨ ਦੱਸੋ ਕੁਛ।
ਹਾਂਜੀ, ਪੁੱਛਣਾ ਕੀ ਹੈ ਸਹੀ।
ਤੇ ਪਹੁੰਚ ਗਏ, ਹਨੇਰਾ ਹੋ ਚੁੱਕਿਆ, ਸ਼ਾਮ ਪੈ ਚੁੱਕੀ ਹੈ। ਚਲੋ ਜੀ, ਫਾਈਨਲੀ ਮੈਂ ਆ ਗਿਆ ਘਰ। ਰਾਤ ਪੈ ਗਈ, ਸਮਾਨ ਨਹੀਂ ਮਿਲਿਆ ਉੱਥੇ ਵੀ ਜਦੋਂ ਗਏ ਹਾਂ, ਬੈਟਰੀ ਲੋ ਹੋ ਗਈ ਸੀ, ਇਸ ਤੋਂ ਬਾਅਦ ਮੈਂ ਵਲੋਗ ਨਹੀਂ ਬਣਾਇਆ। ਹੁਣ ਮੈਂ ਘਰ ਆ ਗਿਆ ਵਾਂ ਤੇ ਜੰਗ ਸ਼ਾਹੀ ਚੱਲ ਗਿਆ, ਬਾਕੀ ਸਮਾਨ ਲਿਆਵਾਂਗਾ ਮੈਂ ਸਵੇਰੇ, ਠੀਕ ਹੈ। ਸੋ ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ, ਠੀਕ ਹੈ। ਵਲੋਗ ਚੰਗਾ ਲੱਗਿਆ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Bye bye.